ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਇਸ ਦੁਨੀਆ ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਹੈਗਾ। ਉਹਦਾ ਕਾਰਨ ਇਹ ਹੈਗਾ ਕਿਉਂਕਿ ਅੱਜ ਹਰ ਬੰਦੇ ਦੇ ਦਿਲ ਦੇ ਵਿੱਚ ਸਾੜ ਹੈਗਾ। ਇਹ ਲਾਈਨ ਲਗਾਓ, ਸਾਨੂੰ ਚਾਹੀਦਾ ਕਿ ਇਸ ਲਾਈਨ ਨੂੰ ਛੋਟੀ ਕਰਨ ਵਾਸਤੇ ਵੱਡੀ ਲਾਈਨ ਲਗਾ ਦਿਓ ਕਿ ਇਹ ਆਪਣੇ ਆਪ ਛੋਟੀ ਹੋ ਜਾਏਗੀ, ਮਗਰ ਨਹੀਂ, ਅਸੀਂ ਕਹਿੰਦੇ ਇਸ ਲਾਈਨ ਨੂੰ ਮਿਟਾ ਕੇ ਛੋਟੀ ਕਰੋ। ਉਹ ਕਿਉਂ? ਸਾਡੀ ਮਾਨਸਿਕਤਾ ਐਸੀ ਹੋ ਚੁੱਕੀ ਹੈ। ਅੱਜ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਕਿ ਇੱਕ ਹੁੰਦਾ ਜੀ ਕੀਤਾ ਕਰਾਇਆ, ਟੋਟਕੇ ਕਰਾ ਦਿੰਦੇ ਆ, ਇਹ ਅਮੀਰ ਹੋ ਗਿਆ, ਇਹਨੂੰ ਬਰਬਾਦ ਕਰਨਾ, ਇਹਦਾ ਕੰਮ ਬਰਬਾਦ ਕਰਨਾ, ਉਹ ਟੋਟਕੇ ਕਰਵਾਉਂਦੇ ਆ ਜਾਂ ਕੁਛ ਆਪ ਕਰਦੇ ਆ ਟੋਟਕੇ। ਦੂਜਾ ਹੁੰਦਾ ਇੱਕ ਭੂਤ ਪ੍ਰੇਤ, ਡਾਕਣੀ, ਬ੍ਰਹਮ ਰਾਖਸ਼, ਚੁੜੇਲ, ਇਹ ਸਭ ਅਲੱਗ-ਅਲੱਗ ਹੁੰਦੇ ਆ, ਇਹਨਾਂ ਦਾ ਵੀ ਇਨਸਾਨਾਂ ਤੇ ਅਸਰ ਹੁੰਦਾ ਹੈ। ਔਰ ਤੀਜਾ ਹੁੰਦਾ ਖਿਲਾਇਆ ਪਿਲਾਇਆ। ਹੁਣ ਇਹ ਤਿੰਨ ਤਰ੍ਹਾਂ ਹੀ ਸਾਨੂੰ ਬਰਬਾਦ ਕੀਤਾ ਜਾਂਦਾ ਹੈਗਾ। ਅਗਰ ਕਹੀਏ ਕਿ ਕੀਤਾ ਕਰਾਇਆ, ਹੁਣ ਬੰਦੇ ਦਾ ਕੰਮ ਸਹੀ ਚੱਲਦਾ ਪਿਆ, ਕਾਰ ਹੈਗੀ ਆ, ਬੰਗਲਾ ਹੈਗਾ, ਸਭ ਕੁਛ ਹੈਗਾ, ਦੂਜਾ ਮੈਂ ਪਰੇਸ਼ਾਨ, ਹਾਂ ਬਈ ਅੱਜ ਇਹ ਕਾਲੀ ਮਾਂ ਦਾ ਉੱਤੇ ਅਸਰ ਛੱਡ ਦਿਓ, ਹਨੂਮਾਨ ਜੀ ਦਾ ਮੰਤਰ ਛੱਡ ਦਿਓ, ਫਿਰ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਮੰਤਰਾਂ ਨਾਲ ਉਹਦੇ ਕੰਮ ਨੂੰ ਦਬਾਇਆ ਜਾਂਦਾ ਹੈ, ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੂਸਰਾ ਹੁੰਦਾ ਭੂਤ ਪ੍ਰੇਤ। ਬੰਦੇ ਨੂੰ ਭੂਤ ਚੰਬੜ ਗਿਆ, ਉਹਨੂੰ ਇਹ ਹੋ ਗਿਆ, ਕੋਈ ਬੰਦਾ ਨਹੀਂ ਚੰਬੜਾਉਂਦਾ, ਇਹ ਭੂਤ ਪ੍ਰੇਤ ਆਪੇ ਚੰਬੜਦੇ ਆ। ਇਹਦਾ ਹੁੰਦਾ ਕੀ ਹੈ ਕਿ ਬੰਦਾ ਰੁੱਖ ਥੱਲੇ ਪਿਸ਼ਾਬ ਕਰਦਾ ਹੈ, ਉੱਥੇ ਟਾਇਲਟ ਚਲੇ ਜਾਂਦਾ ਹੈ, ਤੇ ਕੀ ਹੁੰਦਾ ਹੈ ਉੱਥੇ ਜਿਹੜਾ ਹੁੰਦੇ ਆ ਨਾ, ਜਿੱਦਾਂ ਕਿ ਤੁਹਾਡੇ ਪਿਛਲੇ ਜਨਮ 'ਚ ਕਿਸੇ ਨਾ ਕਿਸੇ ਤੁਹਾਡੇ ਕਿਸੇ ਨਾਲ ਖਹਿਬਾਜ਼ੀ ਚੱਲ ਰਹੀ ਹੈ, ਮਰ ਗਏ, ਉਹ ਫਿਰ ਕਈ ਵਾਰੀ ਆਖਰੀ ਟਾਈਮ ਤੇ ਗੁਰੂ ਸਾਹਿਬ ਕਹਿੰਦੇ ਨਾ, ਅੰਤ ਸਮੇਂ ਜੋ ਵੀ ਬੰਦਾ ਧਿਆਉਂਦਾ ਹੈ ਨਾ, ਜੋ ਵੀ ਯਾਦ ਕਰਦਾ ਆ, ਜਿਹਨੂੰ ਸੋਚਦਾ ਹੈ, ਉਹਨੂੰ ਅਗਲਾ ਜਨਮ ਉਹੀ ਹੁੰਦਾ ਹੈ। ਹੁਣ ਬੰਦਾ ਦੁਖੀ ਮਰਿਆ, ਬੰਦੇ ਨੇ ਪਰੇਸ਼ਾਨ ਕੀਤਾ ਹੋਇਆ ਤੇ ਕਹਿੰਦਾ ਮੈਂ ਕੋਈ ਬਦਲਾ ਲੈਣਾ ਹੈ। ਜਦੋਂ ਚਿੱਟੀ ਲਾਈਟ ਆਈ, ਉਹਨੇ ਕਿਹਾ ਜੀ ਮੈਂ ਤਾਂ ਬਦਲਾ ਲੈਣਾ ਹੈ। ਉਹਨੇ ਕਿਹਾ ਜਾ ਭੂਤ ਬਣ ਜਾ, ਲੈ ਆਪਣਾ ਬਦਲਾ। ਅਗਰ ਚਿੱਟੀ ਲਾਈਟ ਆਈ, ਆਪਣੀ ਔਰਤ ਨੂੰ ਯਾਦ ਕਰ ਰਿਹਾ ਤੇ ਰੱਬ ਕਹੇਗਾ ਜਾ ਤੂੰ ਵੇਸਵਾ ਬਣ ਜਾ। ਚਿੱਟੀ ਲਾਈਟ ਆਉਂਦੀ ਹੈ ਜਦੋਂ, ਇਹ ਕੋਈ ਨਹੀਂ ਦੱਸੇਗਾ, ਜਿਹਨੂੰ ਪ੍ਰੈਕਟੀਕਲ ਹੈ, ਜਿਹਨੇ ਆਪਣੀ ਜ਼ਿੰਦਗੀ ਤੇ ਹੰਢਾਇਆ, ਉਹੀ ਦੱਸ ਸਕਦਾ ਕਿ ਮੈਂ ਹੰਢਾ ਚੁੱਕਾ ਦੋ ਵਾਰੀ। ਅਗਰ ਕਿਸੇ ਨੇ ਮੇਰਾ ਫਲਾਣਾ ਪੁੱਤਰ ਨਹੀਂ ਆਇਆ, ਮੇਰੀ ਉਹ ਫਲਾਣੀ ਧੀ ਨਹੀਂ ਆਈ, ਰੱਬ ਕਹਿੰਦਾ ਠੀਕ ਹੈ, ਜਾ ਤੂੰ ਸੂਰ ਦੀ ਜੂਨ ਜਾ, ਜਿੰਨੇ ਮਰਜ਼ੀ ਬੱਚੇ ਪੈਦਾ ਕਰ, ਬੜਾ ਲਾਡ ਕਰ।
ਇਸ ਤਰ੍ਹਾਂ ਕਰਕੇ ਸਾਨੂੰ ਫਲ ਮਿਲਦਾ ਹੈਗਾ। ਇਸ ਤਰ੍ਹਾਂ ਹੀ ਕੋਈ ਹੁੰਦਾ, ਕੋਈ ਨਾ ਵੀ ਹੋਵੇ ਤੇ ਹਰ ਭੂਤ ਨੂੰ ਕੋਈ ਨਾ ਕੋਈ ਜਗ੍ਹਾ ਚਾਹੀਦੀ ਹੁੰਦੀ ਆ। ਹੁਣ ਜਿਹੜੇ ਪੁਰਾਣੇ ਭੂਤ ਪ੍ਰੇਤ ਆਤਮਾਵਾਂ ਹੁੰਦੀਆਂ, ਉਹਨਾਂ ਨੂੰ ਪਾਵਰ ਆ ਜਾਂਦੀ ਆ ਉਹਨਾਂ 'ਚ। ਉਹ ਫਿਰ ਤੁਹਾਡੇ ਜਿਸਮ 'ਚ ਪ੍ਰਵੇਸ਼ ਕਰ ਜਾਂਦੇ, ਫਿਰ ਅੱਖਾਂ ਲਾਲ, ਤੇ ਮਤਲਬ ਕਿ ਜੋ ਵੀ ਪਰੇਸ਼ਾਨੀਆਂ ਸ਼ੁਰੂ ਹੋ ਜਾਂਦੀਆਂ ਫਿਰ। ਤੀਸਰਾ ਹੁੰਦਾ ਹੈ ਖਿਲਾਇਆ ਪਿਲਾਇਆ। ਖਵਾਉਂਦਾ ਕੌਣ ਹੈ? ਤੁਹਾਡੇ ਖਾਸ ਬੰਦੇ। ਔਰ ਖਵਾਉਂਦੇ ਕਿਸ ਤਰ੍ਹਾਂ ਆ? ਤੁਹਾਡੇ ਘਰ 'ਚ ਖਾਸ ਬੰਦਾ ਤੁਹਾਡਾ ਆਉਂਦਾ ਹੈਗਾ, ਬਹਿੰਦਾ ਆ, ਤੁਹਾਡੇ ਕੰਘੀ ਚੁੱਕਦਾ, ਕੰਘੀ 'ਚੋਂ ਵਾਲ ਲੈ ਕੇ ਆਪਣੀ ਜੇਬ 'ਚ ਪਾ ਕੇ ਨਿਕਲ ਜਾਂਦਾ ਹੈ। ਉਹ ਜਾ ਕੇ ਤਾਂਤਰਿਕ ਨੂੰ ਦਿੰਦਾ ਹੈ, ਉਹ ਤਿਆਰ ਕਰਕੇ ਤੇ ਜਾਂ ਫਿਰ ਉਹਨੂੰ ਕੋਈ ਮਠਿਆਈ ਦੇ ਵਿੱਚ ਜਾਂ ਕੋਈ ਤੁਹਾਨੂੰ ਤਿਆਰ ਕਰਕੇ ਦੇ ਦਿੰਦਾ ਹੈ, "ਲਓ ਭਾਜੀ ਖਾਓ।" ਜਾਂ ਉਹ ਕੋਈ ਤਿਆਰ ਕਰਕੇ ਲਿਕੁਇਡ ਦੇ ਦਿੰਦਾ, ਜੇ ਰੋਟੀ ਰੂਟੀ ਖਾਂਦੇ ਆ ਧਿਆਨ, "ਉਹ ਭਾਈ ਅਚਾਰ ਦੇਣਾ ਜਰਾ, ਆ ਲੈ," ਉਹ 'ਚ ਪਾ ਦਿੰਦੇ ਆ। ਮਤਲਬ ਕਿਸੇ ਵੀ ਤਰੀਕੇ ਧਿਆਨ ਬਟਾ ਕੇ ਉਹਦੇ ਪਾ ਦਿੱਤੇ, ਇੱਕ ਬੂੰਦ ਬਹੁਤ ਆ ਕਾਫੀ। ਅੱਛਾ, ਜ਼ਿਆਦਾ ਪਿਲਾਉਣ ਦਾ ਚੱਕਰ ਹੁੰਦਾ ਹੈ, ਸ਼ਰਾਬ ਦੇ ਸਭ ਤੋਂ ਵਧੀਆ ਲੋਕਾਂ ਨੂੰ ਪਿਲਾਇਆ ਜਾਂਦਾ ਹੈ। ਔਰ ਜਿੰਨੇ ਵੀ ਤੁਸੀਂ ਦੇਖੋਗੇ ਇਹਨਾਂ ਚੀਜ਼ਾਂ ਜਿਹੜੇ ਫਸੇ ਹੋਏ ਆ, ਉਹ ਸਾਰੇ ਪੀਣ ਵਾਲੇ ਹੁੰਦੇ ਆ। ਬਹੁਤ ਘੱਟ ਹੁੰਦੇ ਆ ਜਿਹਨਾਂ ਰੋਟੀ ਦੇ ਵਿੱਚ ਜਾਂ ਕਿਸੇ ਪਾਣੀ 'ਚ। ਤੁਹਾਡਾ ਆਪਣਾ ਰਿਸ਼ਤੇਦਾਰ ਹੀ ਕਰਾਉਂਦੇ ਜ਼ਿਆਦਾਤਰ, ਆਪਣੇ ਖਾਸ ਬੰਦੇ ਹੀ ਹੁੰਦੇ ਜੋ ਤੁਹਾਡੇ ਘਰ 'ਚ ਆਉਂਦੇ, ਤੁਹਾਡੀ ਪੱਗ ਦਾ ਲੜ ਹੈ ਉਹ ਥੋੜ੍ਹਾ ਫਾੜ ਕੇ ਲੈ ਗਏ, ਤੁਹਾਡੇ ਕੁੜਤਾ ਲੈ ਗਏ, ਜਿਹੜੀ ਕੁੜਤੇ ਦੇ ਸੀਨ ਹੁੰਦੀ ਉਹਦੇ ਨਾਲ ਕੱਪੜਾ ਹੁੰਦਾ ਉਹ ਕੱਟ ਕੇ ਲੈ ਗਏ, ਤੇ ਉਹ ਫਿਰ ਤਿਆਰ ਕਰਵਾ ਕੇ ਤੁਹਾਨੂੰ ਜਾਦੂ ਟੋਣਾ ਕਰਵਾ ਦਿੰਦੇ ਆ, ਖਿਲਾ ਦਿੱਤਾ। ਉਹਦੇ 'ਚ ਫਿਰ ਅਲੱਗ-ਅਲੱਗ ਅੱਗੇ ਪ੍ਰੋਗਰਾਮ ਹੁੰਦੇ ਆ। ਇੱਕ ਹੁੰਦਾ ਰਮਲ, ਉਹ ਕੀ ਕਰਦੇ, ਜੁੱਤੀ ਲੈ ਕੇ ਉਹਦੇ ਵਿੱਚ ਕਿੱਲ ਗੱਡਦੇ ਆ, ਆਰ ਪਾਰ ਕਰਦੇ ਆ। ਉਹ ਜੁੱਤੀ ਵੀ ਉਹਦੀ ਲੈਂਦੇ ਜਿਹਦੇ ਉੱਤੇ ਕਰਦੇ ਆ, ਕਿਉਂ ਉਹਨੂੰ ਕੋਈ ਨਾ ਕੋਈ ਸਮਾਨ ਚਾਹੀਦਾ ਤੁਹਾਡਾ। ਉਹ ਫਿਰ ਕੀ ਕਰਦੇ ਆ, ਉਹਨੂੰ ਫਿਰ 40 ਦਿਨ ਤੱਕ ਉਹਦੇ ਉੱਤੇ ਅਮਲ ਕਰਦੇ ਆ ਜਾਂ ਰਮਲ ਕਰਦੇ ਆ, ਪੜ੍ਹਦੇ ਰਹਿੰਦੇ, ਪੜ੍ਹਦੇ ਰਹਿੰਦੇ, ਪੜ੍ਹਦੇ ਰਹਿੰਦੇ, ਹਿਲਦੇ ਰਹਿੰਦੇ। ਇੱਕ ਹੁੰਦਾ ਜਦੋਂ ਤੁਸੀਂ ਕਿਸੇ ਨੂੰ ਪਰੇਸ਼ਾਨ ਕਰਨਾ, ਉਹ ਬਣਾਉਂਦੇ ਵੀਡੂ ਡਾਲ, ਵੀਡੂ ਇੱਕ ਪੁਤਲਾ ਬਣਾਉਂਦੇ ਆ ਤੇ ਉਹਦੇ ਉੱਤੇ ਤੁਹਾਡਾ ਕੱਪੜਾ ਲਿਆ ਜਾਂ ਤੁਹਾਡੀ ਕਮੀਜ਼ ਲਈ ਜਾਂ ਤੁਹਾਡੇ ਵਾਲ ਲਏ, ਉਹਦੇ ਉੱਤੇ ਅਪਲਾਈ ਕਰ ਦਿੰਦੇ ਆ, ਚਿਪਕਾ ਦਿੰਦੇ ਆ ਉਹਦੇ ਉੱਤੇ ਜਾਂ ਉਹਦੇ ਉੱਤੇ ਲਗਾ ਦਿੰਦੇ ਆ। ਉਸ ਤੋਂ ਬਾਅਦ ਕੀ ਹੈ, ਫਿਰ ਉਹਦੇ ਉੱਤੇ ਵੀ 40 ਦਿਨ ਤੱਕ ਜਾਂ 21 ਦਿਨ ਤੱਕ ਉੱਤੇ ਫਿਰ ਆਪਣਾ ਉਹ ਮੰਤਰ ਉਚਾਰਨ ਕਰਕੇ ਇਹਨੂੰ ਤਿਆਰ ਕਰਦੇ ਆ। ਉਹ ਇੱਕ ਰਿਮੋਟ ਬਣ ਜਾਂਦਾ ਹੈ। ਹੁਣ ਤੁਹਾਡੇ ਕਿਤੇ ਦੇਖਣਾ ਪੇਟ 'ਚ ਇੱਕਦਮ ਦਰਦ ਉੱਠਦੀ ਆ, ਉਹ ਉੱਥੇ ਉਹਦੇ ਸੂਈ ਚੁਭੋਣਗੇ ਉਹਦੇ ਪੇਟ 'ਚ, ਤੁਹਾਨੂੰ ਇੱਥੇ ਪੇਨ ਹੋਏਗੀ। ਇਹਨੂੰ ਕਹਿੰਦੇ ਵੀਡੂ। ਇਹ ਯੂਰਪ ਵਿੱਚ ਸ਼ੁਰੂ ਹੋਇਆ ਸੀ। ਇਹ ਵੀ ਕਾਲੇ ਜਾਦੂ ਦਾ ਹੀ ਇੱਕ ਅੰਗ ਹੈਗਾ।
ਇੱਕ ਕੰਮ ਹੋਰ ਕਰਦੇ ਹੁੰਦੇ ਆ ਉਹ ਕਿ ਤੁਹਾਡੇ ਪੈਰਾਂ ਦੀ ਮਿੱਟੀ ਲੈ ਜਾਂਦੇ ਆ, ਉਹਦੇ ਉੱਤੇ ਵੀ ਤਿਆਰ ਕਰਕੇ ਤੇ ਫਿਰ ਉਹਦੇ ਨਾਲ ਚੌਲ, ਕਾਲੇ ਮਾਂਹ, ਉਹਦੇ ਸਿੰਦੂਰ, ਰੋਲੀ, ਥੋੜ੍ਹਾ ਕੇਸਰ, ਇਹ ਤਿੰਨਾਂ ਨੂੰ ਹਲਕਾ ਮਿਲਾ ਕੇ, ਉਹਨਾਂ ਨੂੰ ਮਿਲਾ ਕੇ ਮਿਕਸ ਕਰਕੇ ਤੇ ਜੋ ਇਹਨਾਂ ਨੇ ਤਿਆਰ ਕੀਤਾ ਹੁੰਦਾ ਪੜ੍ਹ ਕੇ, ਉਹ ਉਹਦੇ ਉੱਤੇ ਫਿਰ ਪੜ੍ਹਦੇ ਆ ਪੈਰਾਂ ਦੀ ਮਿੱਟੀ ਵਾਲਿਆਂ ਨਾਲ। ਫਿਰ ਉਹ ਪੈਰਾਂ ਦੀ ਮਿੱਟੀ ਇਹਦੇ ਵਿੱਚ ਮਿਕਸ ਕਰਕੇ ਤੁਹਾਡੇ ਦਰਵਾਜ਼ੇ ਦੇ ਅੱਗੇ ਖਿਲਾਰ ਦੇਣਗੇ। ਜਦੋਂ ਤੁਸੀਂ ਕ੍ਰਾਸ ਕਰੋਗੇ, ਤੁਹਾਡੇ ਤੇ ਉਹ ਸਾਰਾ ਅਸਰ ਸ਼ੁਰੂ ਹੋ ਜਾਏਗਾ। ਔਰ ਇਹ ਕਈ ਵਾਰੀ ਬਹੁਤ ਹੀ ਖਤਰਨਾਕ ਹੁੰਦਾ। ਦੇਖੋਗੇ ਕਿ ਤੁਹਾਡੇ ਅਲਮਾਰੀਆਂ 'ਚ ਅੱਗ ਲੱਗ ਜਾਂਦੀ ਆ, ਟਰੰਕਾਂ 'ਚ ਅੱਗ ਲੱਗ ਜਾਂਦੀ ਆ। ਅਗਰ ਤੁਸੀਂ ਆਪਣਾ ਸਮਾਨ ਪੜੋਸੀ ਦੇ ਸਮਾਨ 'ਚ ਵੀ ਰੱਖਦੇ ਹੋਗੇ ਨਾ, ਤੇ ਪੜੋਸੀ ਦੇ ਸਮਾਨ ਨੂੰ, ਤੁਹਾਡੇ ਸਮਾਨ ਨੂੰ ਹੀ ਅੱਗ ਲੱਗੇਗੀ। ਕਿਉਂ? ਤੁਸੀਂ ਪਾ ਚੁੱਕੇ ਵੇ, ਧੋ ਵੀ ਦਿੱਤਾ ਨਾ, ਤਾਂ ਥੋੜ੍ਹਾ ਬਹੁਤ ਅਸਰ ਰਹਿ ਜਾਂਦਾ। ਉਸ ਕੱਪੜਿਆਂ ਨਾਲ ਕੇ ਅੱਗ ਲੱਗ ਜਾਂਦੀ ਹੈ। ਹੋਰ ਵੀ ਇੰਨੀਆਂ ਚੀਜ਼ਾਂ ਮੈਂ ਦੇਖੀਆਂ ਜ਼ਿੰਦਗੀ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੈਂ ਦੱਸਾਂਗਾ। ਹੁਣ ਇਹਦਾ ਉਪਾਅ ਕੀ ਕਰਨਾ ਹੈ? ਸਭ ਤੋਂ ਪਹਿਲਾਂ ਤੇ ਉਪਾਅ ਇਹ ਹੈਗਾ, ਕੀਤਾ ਕਰਾਇਆ ਕਰਦੇ ਵੈਸੇ ਦੋ ਪੱਥਰ ਦੀ ਲੋੜ ਹੁੰਦੀ ਹੈ। ਇੱਕ ਹੁੰਦਾ ਵਾ ਫਿਰੋਜ਼ਾ, ਤੁਸੀਂ ਹਰ ਮੁਸਲਮਾਨ ਜ਼ਿਆਦਾ ਪਾਉਂਦੇ ਆ ਕਿ ਉਹਨਾਂ 'ਚ ਇਹ ਕੰਮ ਜ਼ਿਆਦਾ ਹੁੰਦਾ ਨਾ, ਫਿਰੋਜ਼ਾ। ਦੂਜਾ ਗੋਮੇਦ, ਕਿਉਂ ਗੋਮੇਦ ਇਹ ਰਾਹੂ ਵਾਲਾ ਹੁੰਦਾ ਹੈ, ਕਿਉਂਕਿ ਜਦੋਂ ਵੀ ਇਹ ਤੁਹਾਡੇ ਤੇ ਅਟੈਕ ਕਰਦੀਆਂ ਨਾ ਚੀਜ਼ਾਂ, ਤੁਹਾਡਾ ਦਿਮਾਗ ਹੀ ਖਰਾਬ ਹੁੰਦਾ ਹੈ। ਜਾਂ ਫਿਰ ਤੁਸੀਂ ਬ੍ਰੈਸਲੇਟ ਪਾ ਸਕਦੇ ਹੋ ਫਿਰੋਜ਼ਾ, ਇਹਦੇ ਨਾਲ ਫਿਰ ਤੁਹਾਡੇ ਉੱਤੇ ਇਹਨਾਂ ਚੀਜ਼ਾਂ ਦਾ ਅਸਰ ਬਹੁਤ ਘੱਟ ਹੋਏਗਾ ਜਾਂ ਬਿਲਕੁਲ ਨਹੀਂ ਹੋਏਗਾ। ਹੁਣ ਜਿਹੜਾ ਭੂਤ ਪ੍ਰੇਤ ਹੈਗੇ ਆ, ਹੁਣ ਤੁਸੀਂ ਗਲਤੀ ਨਾਲ ਕਿਸੇ ਸਿਵਿਆਂ ਤੋਂ ਨਿਕਲ ਗਏ ਹੋ ਜਾਂ ਕਿਸੇ ਦੀ ਕੋਈ ਐਸੀ ਕੋਈ ਮੜ੍ਹੀ ਜਿਹੀ ਬਣੀ ਹੋਈ ਸੀ, ਲੋਕਾਂ ਨੇ ਤੋੜ ਤਾੜ ਦਿੱਤੀ ਹੈ, ਉਸ ਜਗ੍ਹਾ ਤੋਂ ਨਿਕਲਦੇ ਪਏ ਹੋ ਤੇ ਉਹ ਤੁਹਾਡੇ ਤੇ ਅਸਰ ਹੋ ਜਾਏ, ਤੇ ਉਹਦੇ ਵਾਸਤੇ ਕੀ ਕਰਨਾ ਹੈ? ਇੱਕ ਤੇ ਸ਼ਾਮੀ ਕੋਈ 9 ਵਜੇ ਦੇ ਆਸ-ਪਾਸ ਨੌ ਲੌਂਗ ਲੈਣੇ ਆ, ਐਂਟੀ ਕਲੌਕ ਸਿਰ ਤੋਂ ਪੈਰਾਂ ਤੱਕ। ਬੰਦਾ ਲੰਮਾ ਪੈ ਜਾਏ, ਕੋਈ ਦੂਜਾ ਬੰਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਘੁਮਾ ਘੁਮਾ ਕੇ ਨਾ, ਇਹਨੂੰ ਨੌ ਵਾਰੀ ਐਂਟੀ ਕਲੌਕਵਾਈਜ਼ ਉਤਾਰਨਾ ਹੈਗਾ ਜਾਂ ਉਸਾਰਨਾ ਹੈਗਾ। ਉਸ ਤੋਂ ਬਾਅਦ ਆਪਣੇ ਘਰ ਤੋਂ ਬਾਹਰ ਕਿਧਰੇ ਵੀ, ਅਗਰ ਫਲੈਟ 'ਚ ਰਹਿੰਦੇ ਬਾਲਕੋਨੀ, ਨਹੀਂ ਤਾਂ ਘਰ ਤੋਂ ਬਾਹਰ ਕਿਧਰੇ ਹੋਰ ਵੀ ਦੂਰ ਵੀ ਜਲਾ ਸਕਦੇ। ਕਪੂਰ ਲੈ ਲਓ ਤੇ ਇਹ ਲੌਂਗ ਉੱਤੇ ਰੱਖ ਕੇ ਉਹਨੂੰ ਜਲਾ ਦਿਓ। ਜਦੋਂ ਪੂਰੀ ਰਾਖ ਬਣ ਜਾਏ ਤਾਂ ਉਹਨੂੰ ਕੂੜੇਦਾਨ ਸੁੱਟ ਦਿਓ।
ਇਹਦੇ ਨਾਲ ਤੁਹਾਡੇ ਤੇ ਜਿਹੜੇ ਭੂਤ ਬਾਧਾ ਹੈਗੀ ਨਾ, ਉਹ ਘਟ ਜਾਏਗੀ। ਹੁਣ ਸਮਝ ਲਓ ਕੋਈ ਬ੍ਰਹਮ ਰਾਖਸ਼ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਤਕੜੇ ਤਕੜੇ ਬੰਦੇ ਆ ਜਾਂਦੇ ਇਹਦੇ ਤੇ, ਕੋਈ ਐਸੀ ਗੰਦੀਆਂ ਆਤਮਾਵਾਂ ਆ ਜਾਂਦੀਆਂ, ਬੰਦੇ ਨੂੰ ਪਰੇਸ਼ਾਨ ਕਰਦੇ ਆ। ਉਹਦੇ ਦੋ ਤਰੀਕੇ ਹੁੰਦੇ ਆ, ਇੱਕ ਹੁੰਦਾ ਅਧਿਆਤਮ ਔਰ ਦੂਜਾ ਹੁੰਦਾ ਹੈ ਟੋਟਕਾ। ਉਹਦੇ ਅਸੀਂ ਕੀ ਕਰਦੇ ਆ, ਇੱਕ ਨਿੰਬੂ ਲਓ, ਬੇਦਾਗ ਨਿੰਬੂ, ਸ਼ਾਮ ਦੇ ਟਾਈਮ ਜਦੋਂ ਸੂਰਜ ਡੁੱਬ ਰਿਹਾ ਹੋਵੇ, ਬੰਦੇ ਦੇ ਐਂਟੀ ਕਲੌਕ 11 ਵਾਰੀ ਜਿਸਮ ਤੋਂ ਘੁਮਾਓ, ਸਿਰ ਤੋਂ ਪੈਰਾਂ ਤੱਕ। ਉਸ ਤੋਂ ਬਾਅਦ ਉਸ ਨਿੰਬੂ ਦੇ ਵਿੱਚ ਲੰਬੀ ਸੂਈ ਵਾੜ ਦਿਓ, ਜੋ ਆਰ ਪਾਰ ਹੋ ਜਾਏ ਸੂਈ। ਉਹ ਫਿਰ ਚੁੱਪਚਾਪ ਇਹਨੂੰ ਕਿਸੇ ਚੁਰਾਹੇ ਤੇ ਰੱਖ ਆਓ। ਉਹਦੇ ਨਾਲ ਕੀ ਹੋਏਗਾ? ਜੋ ਤੁਹਾਡੇ ਤੇ ਕੀਤਾ ਕਰਾਇਆ ਸੀ, ਜੋ ਤੁਹਾਡੇ ਤੇ ਅਸਰ ਹੋ ਗਿਆ ਸੀ ਨਾ ਕਿਸੇ ਬਾਹਰਲੀ ਸ਼ਕਤੀ ਦਾ ਜਾਂ ਹਵਾ ਦਾ, ਉਹ ਬਾਹਰ ਨਿਕਲ ਜਾਏਗਾ। ਦੂਜਾ, ਨਿੰਬੂ ਲੈਣਾ ਹੈ ਕਿਸੇ ਟਾਈਮ ਵੀ, ਸ਼ਾਮ ਨੂੰ ਲਓ, ਜ਼ਿਆਦਾ ਚੰਗਾ ਹੈ। ਸਿਰ ਤੋਂ ਪੈਰਾਂ ਤੱਕ 11 ਵਾਰੀ ਘੁਮਾ ਕੇ ਫਿਰ ਨਿੰਬੂ ਦੇ ਚਾਰ ਟੁਕੜੇ ਕਰੋ, ਕਿਸੇ ਚੁਰਾਹੇ ਤੇ ਚਲੇ ਜਾਓ। ਪਹਿਲਾਂ ਪੂਰਬ, ਫਿਰ ਪੱਛਮ, ਫਿਰ ਉੱਤਰ, ਫਿਰ ਦੱਖਣ। ਉਹਦੇ ਚਾਰੋਂ ਟੁਕੜੇ ਅਲੱਗ-ਅਲੱਗ ਸੁੱਟ ਕੇ ਚੁੱਪਚਾਪ ਆਪਣੇ ਘਰ ਆ ਜਾਓ। ਕੋਈ ਵਾਜਾਂ ਮਾਰੇ, ਕੁਛ ਕਰੇ, ਨਹੀਂ ਦੇਖਣਾ, ਕਿਉਂਕਿ ਇਸ ਟਾਈਮ ਵਾਜਾਂ ਪੈਂਦੀਆਂ ਹੁੰਦੀਆਂ। ਅਗਰ ਤੁਸੀਂ ਉਹਦੀ ਆਵਾਜ਼ ਦਾ ਜਵਾਬ ਦੇ ਦਿੱਤਾ ਹਾਂ, ਤੇ ਉਹ ਜਿਹੜੀ ਚੀਜ਼ ਤੁਹਾਡੇ ਤੇ ਆ ਜਾਏਗੀ। ਉਹ ਆਵਾਜ਼ ਮਾਰਦੀ ਹੈ, ਜਿੱਥੇ ਤੁਸੀਂ ਹਾਂ ਕਿਹਾ, ਉਹ ਤੁਹਾਡੇ ਤੇ ਆ ਜਾਏਗੀ। ਹੁਣ ਤੁਸੀਂ ਕੀ ਕਰਨਾ ਫਿਰ? ਘਰ ਆ ਕੇ ਹੱਥ ਮੂੰਹ ਧੋਣੇ ਔਰ ਉਸ ਤੋਂ ਬਾਅਦ ਚੌਂਕੜਾ ਮਾਰ ਕੇ ਬਹਿ ਜਾਓ। ਇੱਕ ਗਲਾਸ ਪਾਣੀ ਦਾ ਜਾਂ ਬੋਤਲ ਰੱਖ ਲਓ ਆਪਣੇ ਕੋਲ ਔਰ ਦੋ ਪਾਠ, ਇੱਕ ਤੇ ਕੀਰਤਨ ਸੋਹਿਲਾ ਦਾ ਪਾਠ ਕਰਨਾ ਹੈ, ਉਹਦੇ ਨਾਲ ਧਰਤੀ ਵਾਉ ਨਾ ਲਾਗਈ ਪਾਰਬ੍ਰਹਮ ਸਰਨਾਈ, ਬਿਲਾਵਲ ਮਹੱਲਾ ਪੰਜਵਾਂ, ਫਿਰ ਔਖੀ ਘੜੀ ਨਾ ਦੇਖਣ ਦੇਈਂ, ਧਨਾਸਰੀ ਮਹੱਲਾ ਪੰਜਵਾਂ। ਇਹ ਤਿੰਨੋਂ ਪਾਠ ਕਰਕੇ ਇੱਕ ਗਲਾਸ ਪਾਣੀ ਪੀ ਲਓ ਔਰ ਉਹੀ ਜਿਹੜਾ ਪਾਣੀ ਹੈ ਜਾਂ ਜਲ ਹੈ, ਉਹ ਆਪਣੇ ਉੱਤੇ ਛਿਣਕ ਲਓ, ਬਸ। ਔਰ ਦੇਖੋਗੇ ਜਿਹੜਾ ਬੰਦਾ ਬਿਮਾਰ ਆ, ਜਿਹਦੇ ਪਰੇਸ਼ਾਨੀ ਸੀ, ਹੌਲੀ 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 ਠੀਕ ਹੋ ਜਾਏਗਾ। ਇੱਕ ਹੋਰ ਮੈਂ ਦੱਸਾਂ ਤੁਹਾਨੂੰ, ਉਹ ਹੈਗਾ ਅਧਿਆਤਮ ਵਾਲਾ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੁੰਦਾ?
ਕਿ ਜਿਹੜੇ ਬੰਦੇ ਉੱਤੇ ਇੱਦਾਂ ਦੀ ਕੋਈ ਆ ਗਈ ਹੋਈ ਹੈ ਚੀਜ਼, ਆਪਣਾ ਸੈਕੰਡ ਟਰੈਕ ਚਾਲੂ ਕਰੋ। ਇਹ ਤੁਹਾਨੂੰ ਕਿਸੇ ਨੇ ਨਹੀਂ ਦੱਸਣਾ, ਪੂਰੇ ਯੂਟਿਊਬ ਸਾਡੇ ਬੂਬ ਨੇ ਜਾਂ ਕੋਈ ਵੀ ਨਹੀਂ ਦੱਸਦਾ ਕਿ ਸੈਕੰਡ ਟਰੈਕ ਕੀ ਹੁੰਦਾ। ਕੋਈ ਦੱਸੇ ਮੈਨੂੰ, ਸੈਕੰਡ ਟਰੈਕ ਚਾਲੂ ਹੋਣਾ ਚਾਹੀਦਾ ਬੰਦੇ ਦਾ, ਜਾਂ ਆਪਣੀ ਜਿਹੜੀ ਪਾਵਰ ਹੈਗੀ ਬਾਡੀ ਦੀ, ਉਹ ਉੱਪਰ ਵਧਾਓ। ਜਿੰਨੀ ਉੱਪਰ ਲੈ ਜਾਂਦੇ ਗੱਲ ਕਰੋ, ਜਿੰਨੀ ਉੱਪਰ ਲੈ ਜਾ ਸਕਦੇ ਲੈ ਕੇ ਜਾਓ। ਜਿਉਂ-ਜਿਉਂ ਤੁਹਾਡੀ ਬਾਡੀ ਦੀ ਜਿਹੜੀ ਆਤਮਾ ਦੀ ਸ਼ਕਤੀ ਵੱਧਦੀ ਜਾਏਗੀ, ਤੁਸੀਂ ਅਗਰ ਦੇਖੋਗੇ, ਦੇਖਣ ਵਾਲਾ, ਅਗਰ ਜਿਉਂ-ਜਿਉਂ ਤੁਹਾਡੀ ਆਤਮਾ ਦੀ ਪਾਵਰ ਵੱਧਦੀ ਜਾਏਗੀ, ਜਿਹੜਾ ਜੋਤ ਹੈਗੀ ਆ, ਉਹਦੀ ਰੋਸ਼ਨੀ ਤੇਜ਼ ਹੁੰਦੀ ਜਾਏਗੀ। ਦੇਖੋ, ਸਿਰ ਦੇ ਤੁਸੀਂ ਦੇਖੋਗੇ ਕਿ ਸਿਰ ਤੋਂ ਇੱਕ ਲਾਟ ਨਿਕਲਣੀ ਸ਼ੁਰੂ ਹੋ ਜਾਂਦੀ ਆ। ਉਹੀ ਜਿਹੜੀ ਜੋਤ ਹੈਗੀ ਹੈ ਨਾ, ਉਹ ਜੋਤ ਇੱਕ ਭਿਆਨਕ ਲਾਟ ਦਾ ਰੂਪ ਲੈ ਲੈਂਦੀ ਆ। ਇਹ ਇੱਕ ਬੰਦੇ ਦੀ ਮੈਂ ਸੁਣਿਆ ਵਾ, ਪੜ੍ਹਿਆ ਵਾ, ਉਹ ਸੀ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ। ਉਹਨਾਂ ਦੇ ਸਿਰ ਤੇ ਲਾਟ ਨਿਕਲਦੀ ਹੁੰਦੀ ਸੀ, ਜਦੋਂ ਪਾਠ ਕਰਨ ਵੇਲੇ ਲਾਟ ਨਿਕਲਦੀ ਸੀ। ਔਰ ਇਹੋ ਜਿਹੇ ਬੰਦੇ ਕਿੱਥੇ ਜਾਂਦੇ ਆ, ਤੁਸੀਂ ਅੰਦਾਜ਼ਾ ਲਗਾ ਲਓ, ਸਿੱਧੇ ਸੱਚਖੰਡ। ਸੱਚਖੰਡ ਜਿਹੜਾ ਜਾਂਦਾ ਹੈਗਾ, ਉਹਦੀ ਜਿਹੜੀ ਆਤਮਾ ਦਸਮ ਦਵਾਰ ਤੋਂ ਨਿਕਲਦੀ ਹੈ। ਦਸਮ ਦਵਾਰ ਉਦੋਂ ਪ੍ਰਗਟ ਹੁੰਦਾ ਜਦੋਂ ਤੁਸੀਂ ਆਪਣਾ ਜਿਸਮ ਬਿਲਕੁਲ ਪਵਿੱਤਰ ਕਰ ਲੈਂਦੇ। ਪਵਿੱਤਰ ਦੇ ਵਿੱਚ ਪਵਿੱਤਰ ਚੀਜ਼ ਹੀ ਹੁੰਦੀ ਆ। ਫਿਰ ਕੀ ਹੁੰਦਾ ਤੁਹਾਡਾ ਕਿ ਸੱਚਖੰਡ ਗਿਆ। ਦੂਸਰਾ, ਮੂੰਹ ਦੇ ਵਿੱਚੋਂ ਜਦੋਂ ਨਿਕਲਦੀ ਆਤਮਾ, ਉਹ ਫਿਰ ਜਨਮ ਮਰਨ ਦੇ ਵਿੱਚ ਘਟ ਜਾਂਦੀ ਆ। ਉਹਦੀ ਜਿਹੜੀ ਸੁਣਵਾਈ ਹੁੰਦੀ ਹੈ ਨਾ, ਉਹ ਅਲੱਗ ਹੀ ਹੁੰਦੀ ਆ। ਬਾਕੀ ਤਾਂ ਅੱਖਾਂ, ਨੱਕ, ਕੰਨ, ਗੁਦਾ, ਕਿਤੋਂ ਵੀ ਨਿਕਲ ਸਕਦੀ ਆਤਮਾ। ਜਦੋਂ ਪੇਟ ਦੇ ਨੀਚੇ ਨਿਕਲਦੀ ਆ, ਉਹ ਗੰਦੀ ਨਾਲੀ ਦੇ ਹੀ ਜਾਂਦੀ ਆ। ਉਹ ਜਿਹੜੇ ਸ਼ਰਾਬ ਪੀਂਦੇ, ਮੀਟ ਖਾਂਦੇ, ਉਹਨਾਂ ਦੀ ਆਤਮਾ ਥੱਲਿਓਂ ਹੀ ਜਾਂਦੀ ਆ। ਅਗਰ ਤੁਸੀਂ ਮੀਟ ਵਗੈਰਾ ਕਿਸੇ ਮਜਬੂਰੀ ਹੇਠ ਖਾਂਦੇ ਹੋ ਤੇ ਸਭ ਚੀਜ਼ ਮਾਫ ਹੈਗੀ ਆ। ਜ਼ਬਾਨ ਦੇ ਸਵਾਦ ਵਾਸਤੇ ਖਾਂਦੇ ਹੋ ਤੇ ਤੁਹਾਡਾ ਹਿਸਾਬ ਹੋਏਗਾ ਔਰ ਤੁਹਾਨੂੰ ਹਿਸਾਬ ਦੇਣਾ ਪਏਗਾ, ਔਰ ਤੁਸੀਂ ਹਿਸਾਬ ਦੇ ਨਹੀਂ ਪਾਓਗੇ ਤੇ ਸਿੱਧੇ ਕੁੰਭੀ ਨਰਕ ਨੂੰ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।